ਉਹ ਪੱਗ ਦਾ ਗਰੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਆ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਸਾਢੇ ਛੇ ਦਾ ਟਾਈਮ ਆ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਮੈਂ ਲੱਗੀ ਹਾਂ ਜੀ ਗੋਹਾ ਪੱਥਣ, ਤੇ ਕਈ ਦਿਨਾਂ ਤੋਂ ਗੋਹਾ ਆਪਾਂ ਤੋਂ ਪੱਥਿਆ ਨਹੀਂ ਗਿਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤੇ ਬਾਕੀ ਕੰਮ ਬਹੁਤ ਜ਼ਿਆਦਾ ਸੀ। ਤੇ ਹੁਣ ਮੈਂ ਕਿਹਾ ਵੀ ਚਲੋ ਦੁਬਾਰਾ ਆਪਾਂ ਸ਼ੁਰੂ ਕਰ ਲਈਏ। ਬਾਕੀ ਥੱਲੇ ਆਪਣੀ ਜਿਹੜੀ ਤੂੜੀ ਹੈ ਜੀ, ਉੱਪਰ ਉੱਪਰ ਆਪਾਂ ਚੱਕ ਲਈ ਸੀਗੀ, ਥੱਲੇ ਵਾਲੀ ਆਪਾਂ ਛੱਡਤੀ ਕਿਉਂਕਿ ਆਪਾਂ ਇਹਦੇ ਉੱਤੇ ਗੋਹਾ ਪੱਥ ਕੇ ਧਰ ਲਿਆ ਕਰਾਂਗੇ, ਉਹਦੇ ਨਾਲ ਭੂੰਡ ਵੀ ਨਹੀਂ ਲੱਗਣਗੇ ਤੇ ਮਿੱਟੀ ਵੀ ਨਹੀਂ ਲੱਗੂਗੀ। ਤੇ ਇੱਧਰ ਜਿਹੜੀਆਂ ਪਾਥੀਆਂ ਪਈਆਂ ਜੀ, ਇਹ ਚੱਕ ਕੇ ਹਲੇ ਅੰਦਰ ਆਪਣੇ ਤੁਹਾਨੂੰ ਪਤਾ ਹੀ ਨਹੀਂ ਜਗ੍ਹਾ ਹੈ ਨਹੀਂ, ਤੇ ਅੰਦਰ ਜਿਹੜਾ ਜਿੱਥੇ ਤੂੜੀ ਪਈ ਆ ਉਹ ਖਾਲੀ ਹੋ ਜਾਊਗਾ ਜੀ ਥਾਂ, ਫਿਰ ਆਪਾਂ ਉੱਥੇ ਪਾਥੀਆਂ ਚੱਕ ਕੇ ਲਗਾ ਲਾਂਗੇ। ਚਲੋ ਜੀ ਵੀਡੀਓ ਕਰਦੇ ਹਾਂ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣਾ ਇਸ ਚੈਨਲ ਤੋਂ ਇਲਾਵਾ ਇੱਕ ਚੈਨਲ ਹੋਰ ਆ Sangrur cooking channel, so please ਉਹਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਉਹਦਾ ਜਿਹੜਾ ਲਿੰਕ ਹੈ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੇ ਚਲੋ ਜੀ ਸਟਾਰਟ ਕਰਦੇ ਹਾਂ ਜੀ ਵੀਡੀਓ।
ਹਾਂਜੀ, ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ ਵੀ ਪਸ਼ੂਆਂ ਦੀ ਜਿਹੜੀ ਕੇਅਰ ਆ ਗਰਮੀਆਂ ਦੇ ਵਿੱਚ ਆਪਾਂ ਕਿਵੇਂ ਕਰ ਸਕਦੇ ਆ, ਜਿਹਦੇ ਨਾਲ ਜਿਹੜੇ ਕਿ ਆਪਾਂ ਨੂੰ ਦੁੱਧ ਦੀ ਜਿਹੜੀ ਇੱਕ ਵੀ ਪ੍ਰੋਡਕਸ਼ਨ ਆ ਉਹ 'ਚ ਵੀ ਕਮੀ ਨਾ ਆਵੇ ਤੇ ਆਪਣੇ ਜਿਹੜੇ ਪਸ਼ੂ ਆ ਉਹ ਵੀ ਹੈਲਦੀ ਰਹਿਣ। ਦੇਖੋ ਜੀ, ਕਹਿਣ ਨੂੰ ਤਾਂ ਹਨਾ ਬਹੁਤ ਆਪਾਂ ਬੁੱਕਸ ਪੜ੍ਹਦੇ ਆ, ਕਿਤਾਬਾਂ ਵਗੈਰਾ ਪੜ੍ਹਦੇ ਆ ਜਾਂ ਬਹੁਤ ਜਗ੍ਹਾ ਆਪਾਂ ਮੇਲੇ ਵੀ ਅਟੈਂਡ ਕਰਦੇ ਆ, ਤਾਂ ਉੱਥੇ ਬਹੁਤ ਸਾਰੀਆਂ ਗੱਲਾਂ ਆਪਾਂ ਨੂੰ ਵੈਸੇ ਸਿਖਾਈਆਂ ਵੀ ਜਾਂਦੀਆਂ, ਲੇਕਿਨ ਮੈਂ ਇੱਥੇ ਆਪਦਾ ਐਕਸਪੀਰੀਅੰਸ ਸ਼ੇਅਰ ਕਰੂੰਗੀ ਕਿ ਸਾਡੇ ਨਾਲ ਅਸੀਂ ਕੀ ਕੀ ਚੀਜ਼ਾਂ ਦਾ ਫੇਸ ਕੀਤਾ ਕਿਵੇਂ ਕਿਵੇਂ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਦਿੱਤਾ, ਕਿਉਂਕਿ ਦੇਖੋ ਜੀ ਮੈਂ ਕੋਈ ਕਲਾਸ ਅਟੈਂਡ ਨਹੀਂ ਕੀਤੀ, ਮੈਂ ਤਾਂ ਸਿਰਫ ਘਰੇ ਹੀ ਇੰਟਰਨੈਟ ਤੇ ਬੈਠ ਕੇ ਸਰਚ ਕੀਤੀ ਵੀ ਕੀ ਕੀ ਅਸੀਂ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਕਿੱਦਾਂ ਸਾਨੂੰ ਕੇਅਰ ਕਰਨੀ ਚਾਹੀਦੀ ਆ। ਯਾਨੀ ਮੈਂ ਉਹ ਐਕਸਪੀਰੀਅੰਸ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਤੇ ਅਸੀਂ ਉਹੀ ਚੀਜ਼ਾਂ ਫਿਰ ਆਪਦੇ ਪਸ਼ੂਆਂ ਤੇ ਵਹਿੜੀਆਂ ਤੇ ਅਪਲਾਈ ਕੀਤੀ ਤੇ ਇਹਨਾਂ ਨੂੰ ਉਸੇ ਤਰੀਕੇ ਨਾਲ ਅਸੀਂ ਰੱਖਿਆ ਤੇ ਫਿਰ ਉਹੀ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਨੂੰ ਜੀ ਪੈੜੀਆਂ ਰੱਖਣ ਤੋਂ ਸਭ ਤੋਂ ਪਹਿਲੀ ਜਿਹੜੀ ਮੇਨ ਪ੍ਰੋਬਲਮ ਸੀ ਉਹ ਇਹ ਆਈ ਵੀ ਪਸ਼ੂ ਨਾ ਮਤਲਬ ਰਿਪੀਟ ਹੋ ਰਹੇ ਸੀ ਬਾਰ-ਬਾਰ, ਬੈੜੀਆਂ ਗੱਭਣ ਨਹੀਂ ਸੀ ਹੋ ਰਹੀਆਂ, ਅਸੀਂ ਬਾਰ-ਬਾਰ ਨੁਕਸਾਨ ਹੋ ਰਿਹਾ ਸੀ। ਮਤਲਬ ਦੇਖੋ ਅਗਰ ਤੁਸੀਂ ਨਾਰਮਲ ਟੀਕਾ ਵੀ ਭਰਾਓ ਤਾਂ ਵੀ ਪੰਜ ਛੇ ਸੌ ਰੁਪਏ ਦਾ ਡਾਕਟਰ ਹਨਾ ਲੈ ਕੇ ਜਾਂਦੇ ਨੇ, ਤਾਂ ਮਤਲਬ ਕਿ ਉਹ ਵੀ ਪੈਸਾ ਵੀ ਵੇਸਟ ਹੋ ਰਿਹਾ ਸੀ। ਤੇ ਪਸ਼ੂ ਫਿਰ ਜਿਹੜਾ ਤੁਸੀਂ ਮੰਨ ਲਓ ਵੀ ਪੰਜਾਹ ਸੱਠ ਹਜ਼ਾਰ ਦੀ ਬੈੜੀ ਹੁੰਦੀ ਸੀ ਜਾਂ ਚਾਲੀ ਪੰਜਾਹ ਹਜ਼ਾਰ ਦੀ ਬੈੜੀ ਹੁੰਦੀ ਸੀ, ਉਹ ਸਾਡੀ ਦਸ ਪੰਦਰਾਂ ਵੀਹ ਹਜ਼ਾਰ ਦੀ ਵਿਕਦੀ ਸੀ, ਜਦੋਂ ਕਿਉਂਕਿ ਉਹਦੇ ਥੱਲੇ ਦੁੱਧ ਥੋੜਾ ਰਹਿ ਜਾਂਦਾ ਸੀ, ਗੱਭਣ ਹੁੰਦੀ ਨਹੀਂ ਸੀ ਹਨਾ। ਤਾਂ ਉਹਦਾ ਕਰਕੇ ਫਿਰ ਸਾਨੂੰ ਘਾਟਾ ਬਹੁਤ ਉਸ ਟਾਈਮ ਪਿਆ ਸੀ ਸ਼ੁਰੂ ਸ਼ੁਰੂ ਦੇ ਵਿੱਚ, ਕਿਉਂਕਿ ਸਾਨੂੰ ਜਾਣਕਾਰੀ ਇੰਨੀ ਹੈ ਨਹੀਂ ਸੀ। ਫਿਰ ਉਸ ਤੋਂ ਬਾਅਦ ਜਾਣੀ ਅਸੀਂ ਮਤਲਬ ਕਿ ਕਾਫੀਆਂ ਨੂੰ ਪੁੱਛਿਆ ਵੀ ਇਸ ਨੂੰ ਵੀ ਕੀ ਕਰਨਾ ਚਾਹੀਦਾ, ਸਾਡੇ ਪਸ਼ੂ ਜਿਹੜੇ ਰਿਪੀਟ ਹੁੰਦੇ ਆ ਹਨਾ। ਸਾਨੂੰ ਕਿਸੇ ਨੇ, ਸੱਚੀ ਗੱਲ ਦੱਸਾਂ ਜੀ, ਕਿਸੇ ਨੇ, ਵੈਸੇ ਸਾਡੇ ਆਸ ਪੜੋਸ ਜਾਂ ਪਿੰਡ ਦੇ ਵਿੱਚ ਦੇਖੀਏ ਸਭ ਦੇ ਪਸ਼ੂ ਟਾਈਮ ਟੂ ਟਾਈਮ ਸੂੰਦੇ ਸੀਗੇ ਤੇ ਸਾਡੇ ਮਤਲਬ ਕਿ ਸਾਨੂੰ ਇਹ ਪ੍ਰੋਬਲਮ ਆ ਰਹੀ ਸੀਗੀ ਤੇ ਕਿਸੇ ਨੇ ਨਹੀਂ ਸਾਨੂੰ ਦੱਸਿਆ। ਤੇ ਅਸੀਂ ਬਹੁਤ ਕਈਆਂ ਨੂੰ ਪੁੱਛਿਆ ਵੀ ਤੇ ਸਾਨੂੰ ਮਤਲਬ ਕਿਸੇ ਨੇ ਨਹੀਂ ਜਾਣਕਾਰੀ ਦਿੱਤੀ ਵੀ ਸਾਨੂੰ ਕੀ ਕਰਨਾ ਚਾਹੀਦਾ। ਤਾਂ ਮੇਰੇ ਦਿਮਾਗ 'ਚ ਇਹ ਚੀਜ਼ ਸੀ ਵੀ ਇਹ ਕਿਵੇਂ ਹੋ ਸਕਦਾ ਵੀ ਬਾਕੀਆਂ ਦੇ ਜਿਹੜੇ ਪਸ਼ੂ ਆ ਹਨਾ ਵੀ ਉਹ ਤਾਂ ਨਵੇਂ ਦੁੱਧੋਂ ਹੁੰਦੇ ਆ, ਵੀ ਸਾਡੇ ਜਿਹੜੇ ਆ ਰਿਪੀਟ ਹੋ ਰਹੇ ਆ, ਇਹਦਾ ਮਤਲਬ ਸਾਡੀ ਸਾਂਭ ਦੇ ਵਿੱਚ ਕੋਈ ਕਮੀ ਸੀ ਜਾਂ ਕੋਈ ਸਾਡੇ ਵੱਲੋਂ ਗਲਤੀ ਹੋ ਰਹੀ ਸੀ ਹਨਾ। ਤਾਂ ਫਿਰ ਮੈਂ ਮਤਲਬ ਨੈੱਟ ਤੇ ਸਰਚ ਕੀਤਾ ਵੀ ਬਾਰ-ਬਾਰ ਜਿਹੜੇ ਪਸ਼ੂ ਰਿਪੀਟ ਹੁੰਦੇ ਆ ਵੀ ਉਹਦੇ ਲਈ ਆਪਾਂ ਕੀ ਕਰ ਸਕਦੇ ਆ ਹਨਾ। ਤੇ ਜਾਣੀ ਮੈਂ ਪੰਦਰਾਂ ਵੀਹ ਦਿਨ ਲਗਾਤਾਰ ਇਸ ਚੀਜ਼ ਤੇ ਸਰਚ ਕੀਤਾ ਤਾਂ ਮੈਂ ਮੇਰੇ ਸਾਹਮਣੇ ਡਿਟੇਲ ਜਿਹੜੀ ਮੈਂ ਉਹ ਚੁਣੀ ਤਾਂ ਉਹ ਇਹ ਸਾਹਮਣੇ ਆਈ ਵੀ ਜਿਹੜਾ ਹੈ ਨਾ ਪਸ਼ੂਆਂ ਨੂੰ ਡੇਲੀ ਜਿਹੜਾ ਮਿਨਰਲ ਮਿਕਸਚਰ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਐਗਰੀਮੈਨ ਦਾ ਵੀ ਵੈਸੇ ਵਧੀਆ, ਬਟ ਸਭ ਤੋਂ ਬੈਸਟ ਜਿਹੜਾ ਮਿਨਰਲ ਮਿਕਸਚਰ ਆ ਜਿਹਦਾ ਸਾਨੂੰ ਰਿਜ਼ਲਟ ਹੁਣ ਤੱਕ ਵਧੀਆ ਦੇਖਣ ਨੂੰ ਮਿਲਿਆ ਉਹ ਹੈਗਾ ਔਰਚਿਡ ਦਾ, O R C H I D, Orchid ਦਾ ਜਿਹੜਾ ਮਿਨਰਲ ਮਿਕਸਚਰ ਆ ਉਹ ਬਹੁਤ ਹੀ ਜ਼ਿਆਦਾ ਵਧੀਆ, ਉਹਦਾ ਰਿਜ਼ਲਟ ਬਹੁਤ ਸੋਹਣਾ ਆਇਆ। ਤੇ ਉਸ ਤੋਂ ਬਾਅਦ ਅਸੀਂ ਜਾਨੀ ਆਪਦੀਆਂ ਬੈੜੀਆਂ ਨੂੰ ਮੈਂ ਫੀਡ ਦੇ ਵਿੱਚ ਪਾ ਕੇ, ਤੁਸੀਂ ਜਿਹੜਾ ਮੇਰਾ ਵੀ ਇੱਕ ਪ੍ਰੋਬਲਮ ਇਹ ਆਉਂਦੀ ਹੈ ਵੀ ਪਸ਼ੂ ਜਿਹੜੇ ਨਾ ਛੇਤੀ ਖਾਂਦੇ ਨਹੀਂ ਹੈਗੇ ਮਿਨਰਲ ਮਿਕਸਚਰ ਨੂੰ, ਇਹਨੂੰ ਸੰਨੀ ਦੇ ਵਿੱਚ ਬਿਲਕੁਲ ਨਹੀਂ ਪਾਉਣਾ ਜੀ, ਵੈਸੇ ਨਹੀਂ ਭੁੱਕਣਾ, ਕਿਉਂਕਿ ਇੱਦਾਂ ਫਿਰ ਉਹ ਉੱਡ ਜਾਂਦਾ, ਇਹਦਾ ਓਨਾ ਅਸਰ ਨਹੀਂ ਹੁੰਦਾ। ਜਦੋਂ ਆਪਾਂ ਫੀਡ ਪਾਉਂਦੇ ਆ ਨਾ ਬੈੜੀਆਂ ਨੂੰ, ਪਕੌੜੀਆਂ ਵਾਲੀ ਫੀਡ ਪਾਉਂਦੇ ਆ, ਤਾਂ ਉਹਦੇ ਉੱਪਰ ਇਹਨੂੰ ਭੁੱਕ ਕੇ ਆਪਾਂ ਥੋੜਾ ਜਿਹਾ ਫੀਡ ਨੂੰ ਹਿਲਾ ਲੈਣਾ। ਤੇ ਤੁਸੀਂ ਮੇਰੀ ਬਾਕੀ ਦੀ ਵੀਡੀਓਜ਼ ਦੇਖ ਸਕਦੇ ਹੋ ਜਿਹਦੇ ਵਿੱਚ ਅਸੀਂ ਪਸ਼ੂਆਂ ਨੂੰ ਸਾਂਭ ਰਹੇ ਹਾਂ, ਉਹਦੇ ਵਿੱਚ ਮੈਂ ਦਿਖਾਇਆ ਵੀ ਅਸੀਂ ਕਿਸ ਤਰੀਕੇ ਨਾਲ ਜਿਹੜੀ ਅਸੀਂ ਫੀਡ ਦੇ ਉੱਤੇ ਜਿਹੜਾ ਮਿਨਰਲ ਮਿਕਸਚਰ ਪਾਉਣੇ ਆ ਤਾਂ ਕਿ ਡਾਇਰੈਕਟਲੀ ਇਹਨਾਂ ਦੇ ਪੇਟ ਦੇ ਵਿੱਚ ਉਹ ਚੀਜ਼ ਜਾਵੇ। ਤੇ ਡੇਲੀ ਦਾ ਇੱਕ ਟਾਈਮ ਦਾ ਅਸੀਂ ਮਿਨਰਲ ਮਿਕਸਚਰ ਸ਼ੁਰੂ ਕੀਤਾ ਇਹਨਾਂ ਨੂੰ ਪਾਉਣਾ, ਤਾਂ ਉਸ ਤੋਂ ਬਾਅਦ ਸਾਨੂੰ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲਿਆ। ਤੇ ਸਾਡੇ ਜਿਹੜੀ ਬੈੜੀਆਂ ਉਸ ਤੋਂ ਬਾਅਦ ਜਾਣੀ ਰਿਪੀਟ ਹੋਣੋਂ ਦੋ ਬੈੜੀਆਂ ਨੂੰ ਥੋੜੀ ਪ੍ਰੋਬਲਮ ਰਹਿ ਗਈ ਸੀ, ਬਾਕੀ ਜਿਹੜੀਆਂ ਤਿੰਨ ਬੈੜੀਆਂ ਸੀ ਸਾਡੀਆਂ ਜਿਹੜੀਆਂ ਉਹ ਨਵੇਂ ਦੁੱਧ ਹੋ ਗਈਆਂ ਸੀ। ਤੇ ਜਾਣੀ ਇੱਕ ਤਾਂ ਇਹ ਪ੍ਰੋਬਲਮ ਸੀ ਜਿਹਦਾ ਅਸੀਂ ਹੱਲ ਇਹ ਕੱਢਿਆ।
ਦੂਸਰੀ ਪ੍ਰੋਬਲਮ ਆਉਂਦੀ ਹੈ ਜੀ ਗਰਮੀਆਂ ਦੇ ਵਿੱਚ, ਜਿਹੜੇ ਆਪਣੀਆਂ ਬੈੜੀਆਂ ਨੇ, ਸਪੈਸ਼ਲੀ ਬੈੜੀਆਂ, ਇਹ ਗਰਮੀ ਬਹੁਤ ਜ਼ਿਆਦਾ ਮੰਨਦੀਆਂ ਹੁੰਦੀਆਂ, ਐਚ ਐਫ ਬੈੜੀਆਂ। ਅਗਰ ਆਪਾਂ ਦੁੱਧ ਦਾ ਕੰਮ ਕਰਨਾ ਹਨਾ, dairy farm ਦਾ ਕੰਮ ਕਰਨਾ, ਤਾਂ ਜਿਹੜਾ ਅਸਲ ਮੁਨਾਫਾ ਜੀ ਉਹ ਡੈਰੀ ਦਾ ਜਿਹੜਾ ਬੈੜੀਆਂ ਦਾ ਫਾਰਮ ਆ ਉਹਦੇ ਵਿੱਚ ਹੀ ਆ, ਕਿਉਂਕਿ ਜਿਹੜਾ ਮੱਝਾਂ ਦਾ ਫਾਰਮ ਆ ਤੁਹਾਨੂੰ ਵੀ ਪਤਾ ਵੀ ਕੋਈ ਮੱਝ ਹੁੰਦੀ ਜਿਹੜੀ ਆਪਾਂ ਨੂੰ ਹਨਾ ਸੱਤ ਅੱਠ ਮਹੀਨੇ ਦੁੱਧ ਦਿੰਦੀ ਨੇ, ਮੋਸਟਲੀ ਛੇ ਸੱਤ ਮਹੀਨੇ ਜਿਹੜੇ ਮੱਝਾਂ ਦੁੱਧ ਦਿੰਦੀਆਂ, ਕੋਈ ਕੋਈ ਹੁੰਦੀ ਜਿਹੜੀ ਜ਼ਿਆਦਾ ਟਾਈਮ ਦੇ ਵੀ ਦਿੰਦੀ, ਜਿਹੜੀ ਸੀਲ ਹੁੰਦੀ ਆ। ਲੇਕਿਨ ਮੋਸਟਲੀ ਜਿਹੜਾ ਮੱਝਾਂ ਦੀ ਪ੍ਰੋਬਲਮ ਆ ਉਹ ਇਹੀ ਆ। ਬੈੜੀਆਂ ਜੀ ਇਹ ਆ ਵੀ ਜੇ ਮੰਨ ਲਓ ਵੀ ਤੁਹਾਡੀ ਬੈੜੀ ਨਵੇਂ ਦੁੱਧ ਨਹੀਂ ਹੋਈ, ਰਿਪੀਟ ਹੋ ਰਹੀ ਆ ਬਾਰ-ਬਾਰ ਹਨਾ, ਜਦ ਤੱਕ ਇਹ ਸੂਣ ਦਾ ਇਹਦਾ ਟਾਈਮ ਨਹੀਂ ਆਉਂਦਾ, ਇੱਕ ਦੋ ਮਹੀਨੇ ਰਹਿੰਦੇ ਨਹੀਂ, ਤਾਂ ਉਦੋਂ ਤੱਕ ਤੁਸੀਂ ਇਹਨਾਂ ਤੋਂ ਦੁੱਧ ਲੈ ਸਕਦੇ ਹੋ, ਚਾਹੇ ਥੋੜਾ। ਆਹ ਤੁਹਾਡੇ ਲਈ ਨਹੀਂ, ਮਤਲਬ ਆਪਦਾ ਖਰਚਾ ਜ਼ਰੂਰ ਇਹ ਕੱਢ ਸਕਦੀਆਂ, ਤੁਹਾਡੇ ਪੱਲਿਓਂ ਨਹੀਂ ਇਹ ਖਾਣਗੀਆਂ। ਜਿਹੜਾ ਮੱਝਾਂ ਦਾ ਜੀ ਉਹਦੇ 'ਚ ਇਹ ਆ ਵੀ ਅਗਰ ਉਹ ਰਿਪੀਟ ਹੋ ਰਹੀਆਂ ਵਾਰ-ਵਾਰ ਤਾਂ ਉਹਨਾਂ ਨੇ ਆ ਕੇ ਇੱਕ ਟਾਈਮ ਤੇ ਦੁੱਧ ਮਤਲਬ ਕਿ ਘਟਣਾ ਹੀ ਘਟਣਾ, ਉਹ ਫਿਰ ਸਾਡੇ ਪੱਲਿਓਂ ਖਾਣ ਲੱਗ ਜਾਂਦੀਆਂ। ਕਈ ਵਾਰੀ ਤਿੰਨ ਤਿੰਨ ਚਾਰ ਚਾਰ ਮਹੀਨੇ ਵੀ ਮੱਝਾਂ ਸਾਂਭਣੀਆਂ ਪੈ ਜਾਂਦੀਆਂ, ਕਿਉਂਕਿ ਅਸੀਂ ਪਹਿਲਾਂ ਵਿੱਚ ਮੱਝਾਂ ਵੀ ਰੱਖੀਆਂ ਸੀ ਜੀ, ਅਸੀਂ ਉਸ ਚੀਜ਼ ਨੂੰ ਵੀ ਮਤਲਬ ਕਿ ਪ੍ਰੈਕਟੀਕਲ ਕਰਕੇ ਦੇਖਿਆ ਵੀ ਕਿਹਦੇ ਵਿੱਚ ਮੁਨਾਫਾ ਜ਼ਿਆਦਾ ਤੇ ਕਿਹਦੇ ਵਿੱਚ ਘੱਟ ਆ। ਤਾਂ ਬੈੜੀਆਂ ਦਾ ਜਿਹੜਾ ਫਾਰਮ ਆ ਉਹਦੇ ਵਿੱਚ ਮੁਨਾਫਾ ਜਿਹੜਾ ਮੱਝਾਂ ਦੇ ਨਾਲੋਂ ਜ਼ਿਆਦਾ, ਠੀਕ ਹੈ ਜੀ। ਵੈਸੇ ਜਿਹੜਾ ਦੁੱਧ ਹੈ ਉਹ ਮੱਝਾਂ ਦਾ ਵੀ ਮਹਿੰਗਾ ਵਿਕਦਾ, ਬੈੜੀਆਂ ਦਾ ਸਸਤਾ ਵਿਕਦਾ, ਲੇਕਿਨ ਜੇ ਆਪਾਂ ਦੇਖੀਏ ਵੀ ਦੁੱਧ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਦੇਖੀਏ ਵੀ ਕਿਹੜਾ ਪਸ਼ੂ ਹੈ ਜਿਹੜਾ ਜ਼ਿਆਦਾ ਟਾਈਮ ਦੁੱਧ ਦਿੰਦਾ, ਤਾਂ ਉਹ ਬੈੜੀਆਂ ਨੇ। ਤੇ ਬਾਕੀ ਤੁਹਾਡੀ ਆਪਣੀ ਚੋਇਸ ਆ, ਕਈਆਂ ਨੂੰ ਫਿਰ ਵੀ ਮੱਝਾਂ ਹੀ ਵਧੀਆ ਲੱਗਦੀਆਂ, ਉਹ ਮੱਝਾਂ ਦਾ ਫਾਰਮ ਹੀ ਕਰਦੇ ਨੇ। ਸੋ ਮੱਝਾਂ ਦੇ ਵਿੱਚ ਇਹ ਹੈ ਵੀ ਜੇ ਮੱਝ ਦੇਖੋ ਜੇ ਨਾ ਵੀ ਨਵੇਂ ਦੁੱਧ ਰਹੇ ਉਹਦਾ ਬੈਨੀਫਿਟ ਇਹ ਹੈ, ਮੱਝਾਂ ਦਾ ਕੁਝ ਬੈਨੀਫਿਟ ਨਹੀਂ, ਇਹਦੇ ਕੁਝ ਨੁਕਸਾਨ ਨਹੀਂ। ਇਹਦੇ ਹੈ ਜੀ ਜਿਵੇਂ ਮੰਨ ਲਓ ਵੀ ਨਵੇਂ ਦੁੱਧ ਅਗਰ ਇਹ ਨਾ ਹੋਈਆਂ ਹਨਾ, ਤੁਸੀਂ ਇਹਨੂੰ ਵੇਚ ਰਹੇ ਹੋ ਤਾਂ ਇਹ ਤੁਹਾਨੂੰ ਕਾਫੀ ਘਾਟਾ ਪਾ ਜਾਂਦੇ ਆ। ਜਿਹੜੀ ਮੱਝ ਅਗਰ ਨਾ ਵੀ ਉਹ ਨਵੇਂ ਦੁੱਧ ਹੋਈ ਫੰਡਰ ਦੇ ਵਿੱਚ ਵੀ ਜਾਂਦੀ ਆ ਤਾਂ ਵੀ ਉਹ ਤੁਹਾਡੀ ਪੈਂਤੀ ਚਾਲੀ ਹਜ਼ਾਰ ਰੁਪਏ ਦੇ ਵਿੱਚ ਚਲੀ ਜਾਂਦੀ ਆ। ਅਗਰ ਵਧੀਆ ਹੈਵੀ ਮੱਝ ਆ ਤਾਂ ਉਹ ਉਸ ਤੋਂ ਥੋੜੀ ਮਹਿੰਗੇ ਚਲੀ ਜਾਂਦੀ ਹੈ, ਨਹੀਂ ਤੁਹਾਨੂੰ ਲਾਸ ਉਹਦਾ ਓਨਾ ਨਹੀਂ ਜ਼ਿਆਦਾ ਹੁੰਦਾ। ਬੈੜੀਆਂ ਤੁਹਾਨੂੰ ਛੱਡਣੀਆਂ ਪੈ ਜਾਂਦੀਆਂ ਕਈ ਵਾਰੀ, ਤੇ ਕਈ ਕਿਸਾਨ ਛੱਡ ਵੀ ਦਿੰਦੇ ਨੇ, ਪਰ ਅਸੀਂ ਜਿਹੜੀ ਪ੍ਰੋਬਲਮ ਆ ਉਸਨੂੰ ਉਹਦਾ ਹੱਲ ਕੱਢਿਆ। ਸਾਡੀ ਜਿਹੜੀ ਪ੍ਰੋਬਲਮ ਮੇਨ ਸੀ ਉਹ ਇਹ ਸੀ ਵੀ ਰਿਪੀਟ ਹੁੰਦੀਆਂ ਸੀ, ਤੇ ਅਸੀਂ ਉਹਦਾ ਹੱਲ ਕੱਢਿਆ, ਉਹਨਾਂ ਨੂੰ ਮਿਨਰਲ ਮਿਕਸਚਰ ਚਾਰਿਆ ਤੇ ਉਹਦੇ ਨਾਲ ਜਿਹੜਾ ਕੀ ਹੈ ਰਿਪੀਟ ਹੋਣ ਜਿਹੜੀ ਪ੍ਰੋਬਲਮ ਸੀ ਇਹਨਾਂ ਦੀ ਉਹ ਖਤਮ ਹੋ ਗਈ। ਫਿਰ ਜਿਹੜੀ ਇੱਕ ਦੁੱਧ ਦੀ ਪ੍ਰੋਡਕਸ਼ਨ ਦੀ ਆਪਾਂ ਗੱਲ ਕਰ ਰਹੇ ਸੀ ਹਨਾ, ਗਰਮੀਆਂ ਦੇ ਵਿੱਚ ਜਿਹੜਾ ਬੈੜੀਆਂ ਦੇ ਵਿੱਚ ਐਚ ਐਫ ਦੀਆਂ ਬੈੜੀਆਂ ਉਹ ਬਹੁਤ ਜ਼ਿਆਦਾ ਗਰਮੀ ਮੰਨਦੀਆਂ, ਤੇ ਉਹਦੇ ਨਾਲ ਕੀ ਹੁੰਦਾ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਆ ਉਹ ਘਟ ਜਾਂਦੀ ਆ। ਗਰਮੀਆਂ ਦੇ ਵਿੱਚ ਜਿਹੜਾ ਪਸ਼ੂਆਂ ਨੂੰ ਬਿਮਾਰੀਆਂ ਵੀ ਬਹੁਤ ਲੱਗਦੀਆਂ, ਬੈੜੀਆਂ ਨੂੰ ਸਪੈਸ਼ਲੀ। ਮੱਝਾਂ ਨੂੰ, ਮੱਝਾਂ ਦਾ ਇੱਕ ਬੈਨੀਫਿਟ ਇਹ ਹੈ ਜੀ, ਮੱਝਾਂ ਨੂੰ ਬਿਮਾਰੀ ਨਹੀਂ ਛੇਤੀ ਲੱਗਦੀ, ਥਣਾਂ ਦੀ ਇਨਫੈਕਸ਼ਨ ਵਗੈਰਾ ਨਹੀਂ ਹੁੰਦੀ, ਪਰ ਬੈੜੀਆਂ ਨੂੰ ਇਹ ਪ੍ਰੋਬਲਮ ਹੁੰਦੀ ਆ। ਤਾਂ ਹੁਣ ਆਪਾਂ ਇਹਨੂੰ ਡੀਲ ਕਿਵੇਂ ਕਰ ਸਕਦੇ ਹਾਂ ਹਨਾ, ਗਰਮੀ ਤੋਂ ਬਚਾਉਣ ਲਈ ਜਿਹੜਾ ਹੈਗਾ ਪਿਛਲੀਆਂ ਗਰਮੀਆਂ ਦੇ ਵਿੱਚ, ਪਿਛਲੀਆਂ ਤੋਂ ਪਿਛਲੀਆਂ ਯਾਨੀ ਗਰਮੀਆਂ, ਸਾਡੇ ਨਾ ਸਾਨੂੰ ਪ੍ਰੋਬਲਮ ਆ ਗਈ ਸੀ, ਸਾਡੀਆਂ ਪੰਜੇ ਬੈੜੀਆਂ ਨੂੰ ਇੱਕਦਮ ਬੁਖਾਰ ਵੀ ਹੋ ਗਿਆ ਸੀ, ਤੇ ਦੂਸਰੀ ਚੀਜ਼ ਕਿ ਇਹ ਦੁੱਧ ਬਹੁਤ ਜ਼ਿਆਦਾ ਘਟ ਗਈਆਂ ਸੀ। ਮਤਲਬ ਤੁਸੀਂ ਐ ਮੰਨ ਲਓ ਵੀ ਕੱਲੀ ਕੱਲੀ ਬੈੜੀ ਦੋ ਦੋ ਤਿੰਨ ਤਿੰਨ ਲੀਟਰ ਦੁੱਧ ਚੱਕ ਗਈ ਸੀ, ਤੇ ਸਾਨੂੰ ਮਤਲਬ ਕਾਫੀ ਘਾਟਾ ਪੈਣ ਲੱਗ ਗਿਆ ਸੀ ਉਸ ਟਾਈਮ। ਫੀਡ ਯਾਨੀ ਕਿ ਫੀਡ ਫੀਡ ਦਾ ਹੀ ਪੂਰਾ ਪੱਲਾ ਪੈਂਦਾ ਸੀ, ਬਚਤ ਕੁਛ ਨਹੀਂ ਸੀ ਹੁੰਦੀ। ਫਿਰ ਅਸੀਂ ਮੈਂ ਮਤਲਬ ਸਰਚ ਕੀਤਾ ਉਸ ਚੀਜ਼ ਬਾਰੇ ਵੀ ਗਰਮੀਆਂ ਤੋਂ ਕਿਵੇਂ ਆਪਾਂ ਪਸ਼ੂਆਂ ਨੂੰ ਜਿਹੜੀ ਇਹ ਬਚਾ ਸਕਦੇ ਹਾਂ, ਕਿਵੇਂ ਕੇਅਰ ਕਰ ਸਕਦੇ ਹਾਂ ਹਨਾ।
ਤਾਂ ਫਿਰ ਸਾਨੂੰ ਫੋਗਰ ਦਾ ਪਤਾ ਲੱਗਿਆ ਵੀ ਫੋਗਰ ਲਵਾਉਣੇ ਚਾਹੀਦੇ ਨੇ। ਫੋਗਰ ਵੈਸੇ ਤਾਂ ਕਈ ਲੋਕ ਆਪ ਵੀ ਘਰੇ ਤਿਆਰ ਕਰਕੇ ਲਗਾ ਲੈਂਦੇ ਆ, ਪਰ ਫਿਰ ਵੀ ਆਪਾਂ ਜਿਹੜੀ ਮੋਟਰ ਆ ਹਨਾ ਫੋਗਰ ਵਾਸਤੇ, ਉਹ ਲੈਣੀ ਪੈਂਦੀ ਆ। ਤੇ ਅਸੀਂ ਫਿਰ ਜਿਹੜੇ ਹੈਗੇ ਆ ਮਤਲਬ ਕਿ ਅਮਰਗੜ੍ਹ ਤੋਂ ਆਏ ਸੀ, ਉਹਨਾਂ ਤੋਂ ਹੀ ਲਗਵਾਏ ਨੇ, ਅਸੀਂ ਘਰੇ ਤਿਆਰ ਨਹੀਂ ਕੀਤੇ। ਵੈਸੇ ਤਾਂ ਅਰਮਾਨ ਕਹਿੰਦਾ ਸੀ ਮੈਂ ਘਰੇ ਤਿਆਰ ਕਰ ਲੂੰਗਾ, ਲੇਕਿਨ ਫਿਰ ਸਾਨੂੰ ਇਹ ਹੋ ਗਿਆ ਵੀ ਮੋਟਰ ਵੀ ਲਿਆਣੀ ਪੈਣੀ ਹੈ, ਇਸ ਤੋਂ ਬੈਸਟ ਆ ਕਿ ਉਹਨਾਂ ਤੋਂ ਹੀ ਲਗਵਾ ਲਓ, ਕਿਉਂਕਿ ਪਹਿਲੀ ਟਾਈਮ ਅਸੀਂ ਫੋਗਰ ਯੂਜ਼ ਕਰਨੇ ਸੀ, ਸਾਨੂੰ ਇੰਨੀ ਨੌਲੇਜ ਵੀ ਇਹਦੀ ਹੈ ਨਹੀਂ ਸੀ ਹਨਾ। ਤੇ ਫੋਗਰ ਦੇਖੋ ਜੀ, ਹੁਣ ਇੱਥੇ ਇੱਕ ਚੀਜ਼ ਹੋਰ ਆਂਦੀ ਆ, ਜਦੋਂ ਆਪਾਂ ਜ਼ਿਆਦਾ ਟਾਈਮ ਪਸ਼ੂਆਂ ਥੱਲੇ ਗਿੱਲਾ ਰਹਿੰਦਾ ਤਾਂ ਇਹਨਾਂ ਨੂੰ ਇਨਫੈਕਸ਼ਨ ਹੋਣ ਦਾ ਵੀ ਡਰ ਰਹਿੰਦਾ। ਤਾਂ ਉਹਦੇ ਵਿੱਚ ਆਪਾਂ ਇਹ ਕਰ ਸਕਦੇ ਹਾਂ ਜੀ, ਜਿੱਥੋਂ ਆਪਾਂ ਇਹਨਾਂ ਨੂੰ ਪਾਣੀ ਦੀ ਸਪਲਾਈ ਕਰਦੇ ਹਾਂ, ਹੁਣ ਤਾਂ ਖੈਰ ਆਪਾਂ ਡਾਇਰੈਕਟ ਟੈਂਕੀ ਤੋਂ ਕਰਤੀ ਹੈ, ਟੈਂਕੀ ਦੇ ਵਿੱਚ ਅਸੀਂ ਨਹੀਂ ਰਲਾ ਸਕਦੇ, ਲੇਕਿਨ ਅਗਰ ਤੁਸੀਂ ਢੋਲ ਦੇ ਵਿੱਚ ਜਾਂ ਵੱਡੇ ਡਰਮ ਦੇ ਵਿੱਚੋਂ ਜਿਹੜੀ ਫੋਗਰ ਨੂੰ ਸਪਲਾਈ ਦੇ ਰਹੇ ਹੋ ਪਾਣੀ ਦੀ, ਤਾਂ ਤੁਸੀਂ ਉਹਦੇ ਵਿੱਚ ਡਿਟੋਲ, ਪਹਿਲਾਂ ਅਸੀਂ ਢੋਲ ਦੇ ਵਿੱਚੋਂ ਹੀ ਸਪਲਾਈ ਦਿੰਦੇ ਸੀ, ਤਾਂ ਮੈਂ ਡੇਲੀ ਦਾ ਇਹਦੇ ਵਿੱਚ ਮਤਲਬ ਕਿ ਜਿੰਨੇ ਵਾਰੀ ਢੋਲ ਭਰਨਾ, ਇੱਕ ਦੋ ਢੱਕਣ ਡਿਟੋਲ ਦੇ ਜਾਂ ਇੱਕ ਦੋ ਢੱਕਣ ਜਿਹੜੇ ਹੈਗੇ ਉਹਦੇ ਕੀ ਕਹਿੰਦੇ ਆ ਆਪਣੀ ਫਰਨੈਲ ਹੁੰਦੀ ਆ ਨਾ ਜਿਹੜੀ ਪੋਚੇ 'ਚ ਪਾਉਂਦੇ ਆ, ਉਹਦੇ ਪਾ ਦਿੰਦੀ ਸੀ, ਤੇ ਉਹਦੇ ਨਾਲ ਜਿਹੜੀ ਆ ਇਨਫੈਕਸ਼ਨ ਨਹੀਂ ਹੁੰਦੀ, ਠੀਕ ਹੈ ਜੀ, ਕਿਉਂਕਿ ਉਹ ਜਰਮਸ ਨੂੰ ਜਿਹੜਾ ਖਤਮ ਕਰਦੀ ਆ ਉਹ ਚੀਜ਼ ਹਨਾ, ਤਾਂ ਉਹ ਪਾ ਸਕਦੇ ਹੋ ਤੁਸੀਂ। ਤੇ ਬਾਕੀ ਜ਼ਿਆਦਾ ਟਾਈਮ ਨਾ ਚਲਾਓ, ਜ਼ਿਆਦਾ ਗਰਮੀ ਜਦੋਂ ਹੈ ਉਦੋਂ ਥੋੜਾ ਟਾਈਮ ਜ਼ਿਆਦਾ ਚਲਾ ਦਿਓ, ਲੇਕਿਨ ਅਗਰ ਨਾਰਮਲ ਗਰਮੀ ਹੈ ਤਾਂ ਜ਼ਿਆਦਾ ਟਾਈਮ ਨਾ ਚਲਾਓ। ਬਰਸਾਤਾਂ ਦੇ ਵਿੱਚ ਥੋੜਾ ਮੌਸਮ ਠੰਡਾ ਹੋ ਜਾਂਦਾ, ਜਿਸ ਜਿਸ ਦਿਨ ਗੁੰਮਸ ਹੁੰਦੀ ਹੈ ਉਸ ਦਿਨ ਚਲਾ ਦਿਓ, ਜਿਸ ਦਿਨ ਮੀਂਹ ਪੈ ਰਿਹਾ ਮੌਸਮ ਠੰਡਾ ਉਸ ਦਿਨ ਚਲਾਉਣ ਦੀ ਜ਼ਰੂਰਤ ਨਹੀਂ ਹੈ। ਤੇ ਇਹ ਹੋ ਗਿਆ ਜੀ ਇੱਕ। ਦੂਸਰਾ ਹੈਗਾ ਮੱਛਰ ਦਾ। ਮੱਛਰ ਤੋਂ ਜੀ ਸਾਨੂੰ ਅਸੀਂ ਹੁਣ ਵੀ ਅਸੀਂ ਵੀ ਅੱਗੇ ਜਾ ਕੇ ਹੁਣ ਮੱਛਰਦਾਨੀ ਲਗਵਾਵਾਂਗੇ, ਕਿਉਂਕਿ ਜਦੋਂ ਬਰਸਾਤ ਦੇ ਮੌਸਮ ਸ਼ੁਰੂ ਹੋ ਜਾਣਗੇ ਤਾਂ ਜੀ ਮੱਛਰ ਦੀ ਪ੍ਰੋਬਲਮ ਜਿਹੜੀ ਆ ਬਹੁਤ ਜ਼ਿਆਦਾ ਆਉਣੀ ਆ ਆਪਾਂ ਨੂੰ। ਤਾਂ ਫਿਰ ਆਪਾਂ ਉਦੋਂ ਧੂਈ ਵੀ ਲਗਾ ਸਕਦੇ ਹਾਂ, ਪਰ ਧੂਈ ਕੁਛ ਟਾਈਮ ਲਈ ਚੱਲਦੀ ਹੈ ਜਦੋਂ ਆਪਾਂ ਸੌਂ ਜਾਂਦੇ ਹਾਂ ਰਾਤ ਨੂੰ ਹਨਾ, ਫਿਰ ਉਸ ਤੋਂ ਬਾਅਦ ਫਿਰ ਪਸ਼ੂ ਜਿਹੜੇ ਪਰੇਸ਼ਾਨ ਹੁੰਦੇ ਨੇ। ਤਾਂ ਇਸ ਲਈ ਆਪਾਂ ਜਿਹੜੀ ਮੱਛਰਦਾਨੀ ਲਗਾ ਸਕਦੇ ਹਾਂ ਤੇ ਮੱਛਰਦਾਨੀ ਨਾਲ ਜਿਹੜਾ ਮੱਛਰਾਂ ਤੋਂ ਆਪਾਂ ਬੈੜੀਆਂ ਦਾ ਮਤਲਬ ਬਚਾਅ ਕਰ ਸਕਦੇ ਹਾਂ। ਇਹ ਹੋ ਗਈਆਂ ਜੀ ਦੋ ਚੀਜ਼ਾਂ ਜਿਹੜੀਆਂ ਆਪਾਂ ਗਰਮੀਆਂ ਦੇ ਵਿੱਚ ਕੇਅਰ ਦੇਖ ਰੇਖ ਕਰਨੀ ਆ। ਹੁਣ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ, ਜੋ ਕਿ ਮੈਂ ਕਿਤੇ ਕਿ ਮੈਂ ਸੁਣਿਆ ਇਸਦੇ ਉਲਟ ਹੀ ਆ ਹਮੇਸ਼ਾ ਵੀ ਆਪਾਂ ਨੂੰ ਇਸ ਤਰੀਕੇ ਨਾਲ ਖਵਾਉਣਾ ਚਾਹੀਦਾ, ਇੰਨੇ ਟਾਈਮ ਸੰਨੀ ਕਰਨੀ ਚਾਹੀਦੀ, ਇੰਨੇ ਇੰਨੇ ਪੱਠੇ ਪਾਣੇ ਚਾਹੀਦੇ, ਇੰਨੀ ਫੀਡ ਪਾਣੀ ਚਾਹੀਦੀ ਆ। ਲੇਕਿਨ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੇਰਾ ਐਕਸਪੀਰੀਅੰਸ ਕੀ ਸੀ ਤੇ ਮੈਂ ਮਤਲਬ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਦੇਖਿਆ, ਕਿਸ ਤਰੀਕੇ ਨਾਲ, ਕਿਉਂਕਿ ਮੈਂ ਇੱਕ ਵੀਡੀਓ ਦੇ ਵਿੱਚ ਹੀ ਇਹ ਚੀਜ਼ ਦੇਖੀ ਸੀ ਜੀ। ਤੇ ਮਤਲਬ ਕਿ ਜਿਹੜਾ ਪਸ਼ੂਆਂ ਨੂੰ ਆਪਾਂ ਪੱਠੇ ਪਾਉਂਦੇ ਆ ਨਾ, ਕਈ ਲੋਕ ਕੀ ਕਰਦੇ ਨੇ ਦਿਨ ਵਿੱਚ ਤਿੰਨ ਤਿੰਨ ਵਾਰੀ ਪਾ ਦਿੰਦੇ ਆ, ਅਸੀਂ ਵੀ ਪਾਉਂਦੇ ਸੀ ਤਿੰਨ ਤਿੰਨ ਵਾਰੀ। ਉਹਦੇ ਨਾਲ ਕੀ ਹੈ ਜੀ, ਉਹਦੇ ਨਾਲ ਮਤਲਬ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਉਹ ਘਟਦੀ ਆ। ਹੁਣ ਤੁਸੀਂ ਸੋਚੋਗੇ ਵੀ ਪੱਠੇ ਪਾਉਣ ਨਾਲ ਦੁੱਧ ਦੀ ਪ੍ਰੋਡਕਸ਼ਨ ਕਿਵੇਂ ਘਟਦੀ ਆ। ਦੇਖੋ, ਜਦੋਂ ਪਸ਼ੂਆਂ ਨੂੰ ਆਪਾਂ ਸਵੇਰੇ ਪਾਤਾ ਹਨਾ, ਫਿਰ ਆਪਾਂ ਦੁਪਹਿਰੇ ਪਾ ਰਹੇ ਹਾਂ, ਫਿਰ ਆਪਾਂ ਸ਼ਾਮ ਨੂੰ ਫੇਰ ਪਾ ਰਹੇ ਹਾਂ, ਉਹਨਾਂ ਨੂੰ ਹਜਮ ਕਰਨ ਦਾ ਤਾਂ ਆਪਾਂ ਮੌਕਾ ਹੀ ਨਹੀਂ ਦਿੱਤਾ। ਪਸ਼ੂਆਂ ਦੇ ਜੀ ਤਿੰਨ, ਜਿੰਨਾ ਕੁ ਮੈਂ ਸੁਣਿਆ ਵੀ ਤਿੰਨ ਪੇਟ ਹੁੰਦੇ ਨੇ, ਤੇ ਉਹਦੇ ਨਾਲ ਦੇਖੋ ਵੀ ਉਹਨਾਂ ਨੇ ਡਾਈਜੈਸਟ ਕਰਦੇ ਜਾਣਾ ਹੁੰਦਾ। ਪਹਿਲਾਂ ਉਹ ਇੱਕ ਪੇਟ ਤੋਂ ਹਜਮ ਕਰਦੇ ਆ, ਦੂਸਰੇ ਪੇਟ 'ਚ ਭੇਜਦੇ ਆ, ਫਿਰ ਦੂਸਰੇ ਪੇਟ 'ਚ ਹਜਮ ਕਰਦੇ ਤੀਸਰੇ ਜਦੋਂ ਗਾਲੀ ਕਰਦੇ ਨੇ, ਉਸ ਨੂੰ ਹਜਮ ਕਰ ਰਹੇ ਹੁੰਦੇ ਆ। ਤੇ ਦੂਸਰੇ ਪਾਸੇ ਜਦੋਂ ਆਪਾਂ ਉਹਨਾਂ ਨੂੰ ਧੱਕੇ ਨਾਲ ਉੱਤੇ ਦੇ ਉੱਤੇ ਉੱਤੇ ਦੇ ਉੱਤੇ ਚੀਜ਼ਾਂ ਖਵਾਈ ਚੱਲਾਂਗੇ ਨਾ, ਵਾਰ-ਵਾਰ ਚੀਜ਼ਾਂ ਨੂੰ ਸਿੱਟੀ ਚੱਲਾਂਗੇ ਵੀ ਆਹ ਵੀ ਖਾ ਲਿਆ, ਆਹ ਵੀ ਖਾ ਲਿਆ, ਪਸ਼ੂ ਤਾਂ ਖਾ ਲੈਣਗੇ, ਲੇਕਿਨ ਉਹਦੇ ਨਾਲ ਜਿਹੜਾ ਗੋਹਾ ਉਹ ਵੀ ਅਣਪਚ ਆਉਣ ਲੱਗ ਜਾਂਦਾ। ਤੁਸੀਂ ਦੇਖਿਆ ਹੋਵੇ ਕਈ ਵਾਰੀ ਗੋਹੇ ਦੇ ਵਿੱਚ ਤੂੜੀ ਵੀ ਆਉਣ ਲੱਗ ਜਾਂਦੀ ਹੈ ਡਾਇਰੈਕਟ, ਹਨਾ, ਡੱਕੇ ਜਿਹੇ ਪਏ ਹੁੰਦੇ ਨੇ, ਤਾਂ ਉਹਦੇ ਨਾਲ ਵੀ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਘਟਦੀ ਆ। ਇਹ ਜੀ ਸਾਡਾ ਆਪ ਦਾ ਐਕਸਪੀਰੀਅੰਸ ਅਸੀਂ ਆਪ ਕੀਤਾ ਹੋਇਆ। ਫਿਰ ਅਸੀਂ ਕੀ ਕੀਤਾ, ਪਸ਼ੂਆਂ ਨੂੰ ਹੁਣ ਬਾਰਾਂ ਘੰਟੇ ਦਾ ਫਰਕ ਪਾ ਲਿਆ ਜੀ। ਸਵੇਰੇ ਸੰਨੀ ਕਰਦੇ ਹਾਂ ਅਸੀਂ, ਇੱਕ ਟਾਈਮ ਪੱਠੇ ਪਾ ਲਓ ਚਾਹੇ, ਪਰ ਫਿਰ ਵੀ ਬਾਰਾਂ ਘੰਟੇ ਦਾ ਫਰਕ ਜਿਹੜਾ ਆਪਾਂ ਨੂੰ ਪਸ਼ੂਆਂ 'ਚ ਰੱਖਣਾ ਚਾਹੀਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਅਸੀਂ ਸ਼ਾਮ ਨੂੰ ਸੰਨੀ ਕਰਦੇ ਹਾਂ, ਪੱਠੇ ਪਾਉਂਦੇ, ਜਦੋਂ ਪੱਠੇ ਹੁੰਦੇ ਆ ਫਿਰ ਇੱਕ ਟਾਈਮ ਪੱਠੇ ਇੱਕ ਟਾਈਮ ਸੰਨੀ ਚੱਲਦੀ ਆ। ਜਦੋਂ ਪੱਠੇ ਨਹੀਂ ਹੁੰਦੇ ਫਿਰ ਦੋਨੋਂ ਟਾਈਮ ਸੰਨੀ, ਤੇ ਉਹਦੇ ਵਿੱਚ ਜਿਹੜਾ ਫਰਕ ਆ ਉਹ ਬਾਰਾਂ ਘੰਟੇ ਦਾ ਰੱਖਦੇ ਆ, ਸਵੇਰੇ ਕਰਕੇ ਸ਼ਾਮ ਨੂੰ ਕਰਦੇ ਆ, ਦੁਪਹਿਰੇ ਨਹੀਂ ਕਰਦੇ। ਫਿਰ ਉਸ ਤੋਂ ਬਾਅਦ ਜਿਹੜੀ ਸਵੇਰ ਦੀ ਸੰਨੀ ਜਿਹੜੀ ਖਵਾਉਂਦੇ ਆ ਜੀ ਆਪਾਂ, ਤਾਂ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਆਪਾਂ ਸਵੇਰੇ ਸਾਜਰੇ ਮਤਲਬ ਸੰਨੀ ਖਵਾ ਕੇ ਨੌ ਸਾਢੇ ਨੌ ਵਜੇ ਨੂੰ ਦੋ ਵਾਰੀ ਪਸ਼ੂਆਂ ਨੂੰ ਪਾਣੀ ਬੈੜੀਆਂ ਨੂੰ ਪਿਆ ਦਿੰਨੇ ਆ, ਤੇ ਦੋ ਵਾਰੀ ਪਾਣੀ ਪਿਆ ਕੇ ਉਸ ਤੋਂ ਬਾਅਦ ਇਹ ਆਪਣਾ ਬੈਠ ਜਾਂਦੀਆਂ। ਫਿਰ ਦਿਨ ਵਿੱਚ ਇੱਕ ਦੋ ਵਾਰੀ ਪਾਣੀ ਦਾ ਹੋਰ ਪਿਆ ਦਿੰਨੇ ਆ, ਲੇਕਿਨ ਪੱਠੇ ਜਾਂ ਸੰਨੀ ਆਪਾਂ ਨਹੀਂ ਪਾਉਂਦੇ। ਉਦੋਂ ਹੀ ਆਪਾਂ ਸੰਨੀ ਦੇ ਨਾਲ ਹੀ ਸਵੇਰੇ ਫੀਡ ਪਾ ਦਿੰਨੇ ਆ। ਠੀਕ ਹੈ ਜੀ, ਸਾਜਰੇ ਜਿਵੇਂ ਮੰਨ ਲਓ ਪੰਜ, ਸਵਾ ਪੰਜ, ਸਾਢੇ ਪੰਜ, ਪਰ ਹੁਣ ਗਰਮੀ ਦਾ ਮੌਸਮ ਵੱਧਦਾ ਜਾ ਰਿਹਾ ਤਾਂ ਹੁਣ ਅਸੀਂ ਹੌਲੀ ਹੌਲੀ ਟਾਈਮ ਜਿਹੜਾ ਆਪਦਾ ਚੇਂਜ ਕਰਦੇ ਜਾ ਰਹੇ ਹਾਂ। ਅਸੀਂ ਹੋਰ ਸਾਜਰੇ ਸਵੇਰੇ ਜਿੰਨੀ ਸੰਨੀ ਕਰਨੀ ਸ਼ੁਰੂ ਕਰਦੇ ਜਾ ਰਹੇ ਹਾਂ। ਤੇ ਫਿਰ ਜੇ ਮੰਨ ਲਓ ਸਵੇਰ ਦੇ ਆਪਾਂ ਪੰਜ ਵਜੇ ਉਹ ਕੀਤਾ ਤਾਂ ਸ਼ਾਮ ਦੇ ਪੰਜ ਵਜੇ ਤੱਕ ਜਾ ਕੇ ਤੁਸੀਂ ਦੁਬਾਰਾ ਪੱਠੇ ਪਾਓ। ਉਹਦੇ ਨਾਲ ਤੁਸੀਂ ਆਪ ਦੇਖੋਗੇ ਜਿਹੜਾ ਤੁਹਾਡੀ ਦੁੱਧ ਦੀ ਪ੍ਰੋਡਕਸ਼ਨ ਆ ਜੀ ਉਹ ਵਧੂਗੀ, ਸਾਡੀ ਵਧੀਆ ਓਨੇ ਹੀ ਖੁਰਾਕ ਦੇ ਵਿੱਚ, ਓਨੀ ਹੀ ਫੀਡ ਦੇ ਵਿੱਚ। ਤੇ ਬਸ ਥੋੜਾ ਜਿਹਾ ਇਹਨਾਂ ਨੂੰ ਜਿਹੜਾ ਪਾਉਣ ਦਾ ਤਰੀਕਾ ਉਹ ਢੰਗ ਅਸੀਂ ਚੇਂਜ ਕੀਤਾ, ਥੋੜਾ ਟਾਈਮ 'ਚ ਫਰਕ ਲਿਆਂਦਾ, ਤੇ ਉਹਦੇ ਨਾਲ ਹੀ ਜਿਹੜੀ ਸਾਡੀ ਦੁੱਧ ਦੀ ਪ੍ਰੋਡਕਸ਼ਨ ਆ ਉਹ ਜ਼ਿਆਦਾ ਵਧੀਆ। ਜਿਸ ਦਿਨ ਸਾਡੀ ਸੰਨੀ ਕਈ ਵਾਰੀ ਲੇਟ ਹੋ ਜਾਂਦੀ ਆ, ਉਸ ਦਿਨ ਅਸੀਂ ਉਹਦਾ ਰਿਜ਼ਲਟ ਵੀ ਦੇਖਦੇ ਹਾਂ, ਫਿਰ ਸਾਡੇ ਜਿਹੜੇ ਪਸ਼ੂ ਆ ਦੁੱਧ ਉਸ ਦਿਨ ਘੱਟ ਦਿੰਦੇ ਨੇ। ਕਾਰਨ ਕੀ ਹੈ ਜੀ? ਕਿਉਂਕਿ ਉਹਨਾਂ ਨੂੰ ਹਜਮ ਕਰਨ ਦਾ ਫਿਰ ਟਾਈਮ ਨਹੀਂ ਮਿਲਦਾ, ਟਾਈਮ ਘੱਟ ਮਿਲਦਾ ਹਜਮ ਕਰਨ 'ਚ। ਪਸ਼ੂਆਂ ਨੂੰ ਹਜਮ ਕਰਨ ਦਾ ਟਾਈਮ ਦੇਣਾ ਬਹੁਤ ਜ਼ਰੂਰੀ ਆ। ਜੇ ਤੁਸੀਂ, ਕਈ ਲੋਕ ਕੀ ਕਰਦੇ ਨੇ, ਅੱਛਾ ਕੁੱਖ ਥੱਲੇ ਹੋ ਗਈ, ਫਟਾਫਟ ਦੂਸਰੀ ਵਾਰ ਦਾ ਪਾ ਦਿਓ, ਪਸ਼ੂ ਭੁੱਖੇ ਹੋ ਗਏ। ਨਹੀਂ ਜੀ, ਉਹਨਾਂ ਨੂੰ ਪੂਰੀ ਕੁੱਖ ਖਾਲੀ ਕਰਨ ਦਿਓ, ਹਜਮ ਕਰਨ ਦਿਓ ਉਹਨਾਂ ਨੂੰ, ਤਾਂ ਕਿ ਨਹੀਂ ਤਾਂ ਉਹਨਾਂ ਦਾ ਗੋਹਾ ਵੀ ਉਹ ਪ੍ਰੋਪਰ ਵਧੀਆ ਕਰਨਗੀਆਂ। ਜੇ ਉਹ ਹਜਮ ਹੀ ਨਹੀਂ ਕਰਨਗੀਆਂ, ਧੱਕੇ ਨਾਲ ਉੱਤੇ ਦੇ ਉੱਤੇ ਉੱਤੇ ਦੇ ਉੱਤੇ ਸਿੱਟੀ ਜਾਂਦੇ ਆ, ਫਿਰ ਉਹਨਾਂ ਦੇ ਗੋਹੇ 'ਚ ਵੀ ਸਮੈਲ ਬਹੁਤ ਜ਼ਿਆਦਾ ਆਉਂਦੀ ਆ। ਤੇ ਫਿਰ ਅਸੀਂ ਜਿਹੜੀਆਂ ਇਹ ਚੀਜ਼ਾਂ ਜੀ ਮੈਂ ਖੁਦ ਸਟੱਡੀ ਕਰਕੇ, ਖੁਦ ਮਤਲਬ ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਆਪਦੇ ਪਸ਼ੂਆਂ ਦੀ ਕੇਅਰ ਕੀਤੀ ਆ। ਸਾਡੇ ਤੁਸੀਂ ਸਾਡੇ ਸਾਹਮਣੇ ਦੇਖ ਸਕਦੇ ਸਾਡੇ ਪਸ਼ੂਆਂ ਦੀ ਅਸੀਂ ਕੋਸ਼ਿਸ਼ ਸਾਡੀ ਪੂਰੀ ਹੁੰਦੀ ਹੈ ਕਿ ਅਸੀਂ ਪੂਰੀ ਕੇਅਰ ਕਰੀਏ, ਤੇ ਬਾਕੀ ਸਾਨੂੰ ਉਹਦਾ ਰਿਜ਼ਲਟ ਇੰਨੀ ਪੋਜ਼ਿਟਿਵ ਮਿਲਿਆ ਜੋ ਅਸੀਂ ਚੀਜ਼ ਨੂੰ ਫੋਲੋ ਕੀਤਾ, ਹਨਾ। ਤੇ ਕਹਿਣ ਨੂੰ ਤਾਂ ਆਪਾਂ ਕਹਿ ਦਈਏ ਵੀ ਬਹੁਤ ਸਾਰੇ ਲੋਕ ਜਿਹੜੇ ਤਿੰਨ ਤਿੰਨ ਟਾਈਮ ਵੀ ਸੰਨੀ ਕਰਦੇ ਨੇ, ਤਿੰਨ ਤਿੰਨ ਟਾਈਮ ਪੱਠੇ ਵੀ ਪੈਂਦੇ ਨੇ, ਜਾਂ ਦੋ ਟਾਈਮ ਪੱਠੇ ਇੱਕ ਟਾਈਮ ਸੰਨੀ ਵੀ ਕਰਦੇ ਨੇ, ਜਾਂ ਦੋ ਟਾਈਮ ਸੰਨੀ ਇੱਕ ਟਾਈਮ ਪੱਠੇ ਵੀ ਪਾਉਂਦੇ ਨੇ, ਲੇਕਿਨ ਉਹਦਾ ਜੀ ਨੁਕਸਾਨ ਹੀ ਹੈ, ਕਿਉਂਕਿ ਫਿਰ ਪਸ਼ੂਆਂ ਨੂੰ ਜਿਹੜਾ ਹਜਮ ਕਰਨ ਦਾ ਟਾਈਮ, ਹੁਣ ਜੇ ਆਪਣੀ ਗੱਲ ਲੈ ਲਓ, ਆਪਾਂ ਅਗਰ ਦਿਨ ਵਿੱਚ ਬਹੁਤ ਟਾਈਮ ਜ਼ਿਆਦਾ ਟਾਈਮ ਖਾਣਾ ਖਾ ਰਹੇ ਹਾਂ, ਹਜਮ ਆਪਾਂ ਨਹੀਂ ਕਰ ਰਹੇ ਹਨਾ, ਤਾਂ ਉਹਦੇ ਨਾਲ ਆਪਣੀ ਵੀ ਹੈਲਥ ਵਿਗੜਦੀ ਆ, ਆਪਾਂ ਨੂੰ ਵੀ ਹਨਾ ਲੂਜ਼ ਮੋਸ਼ਨ ਵੀ ਲੱਗ ਜਾਂਦੇ ਆ ਕਈ ਵਾਰੀ, ਤੇ ਆਪਾਂ ਨੂੰ ਮਤਲਬ ਸਾਹ ਪੇਟ ਜ਼ਿਆਦਾ ਫੁੱਲ ਜਾਂਦਾ ਹਨਾ, ਤੇ ਆਪਾਂ ਨੂੰ ਬੈਠਣ 'ਚ ਵੀ ਪ੍ਰੋਬਲਮ ਆਉਂਦੀ, ਬਹੁਤ ਸਾਰੀਆਂ ਤਕਲੀਫਾਂ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ। ਸੇਮ ਉਸੇ ਤਰ੍ਹਾਂ ਹੀ ਪਸ਼ੂਆਂ ਦਾ ਵੀ ਜੀ ਸਿਸਟਮ ਹੁੰਦਾ। ਅਗਰ ਆਪਾਂ ਉਹਨਾਂ ਨੂੰ ਧੱਕੇ ਨਾਲ ਬਹੁਤ ਚੀਜ਼ਾਂ ਉੱਤੋਂ ਦੇ ਉੱਤੋਂ ਖਵਾਈ ਚੱਲਾਂਗੇ ਤਾਂ ਉਹਦੇ ਨਾਲ ਜਿਹੜਾ ਨੁਕਸਾਨ ਹੀ ਹੁੰਦਾ, ਫਾਇਦਾ ਕੁਛ ਨਹੀਂ ਹੁੰਦਾ। ਉਹਨਾਂ ਨੂੰ ਚਰਬੀ ਵੀ ਚੜ੍ਹਦੀ ਹੈ, ਫਿਰ ਉਹਨਾਂ ਦੇ ਨਵੇਂ ਦੁੱਧ ਹੋਣ ਦੇ ਵਿੱਚ ਵੀ ਪ੍ਰੋਬਲਮ ਆਪਾਂ ਨੂੰ ਫੇਸ ਕਰਨੀ ਪੈਂਦੀ ਹੈ। ਸੋ ਅਸੀਂ ਜਿਹੜਾ ਚੀਜ਼ ਕਰਦੇ ਹਾਂ, ਮੈਂ ਚੀਜ਼ ਜਿਹੜੀ ਫੋਲੋ ਕਰਦੀ ਹਾਂ, ਸਵੇਰੇ ਅਸੀਂ ਪੰਜ ਵਜੇ ਮੰਨ ਲਓ ਸੰਨੀ ਕੀਤੀ ਹੈ ਤਾਂ ਆਪਾਂ ਸ਼ਾਮ ਨੂੰ ਪੰਜ ਵਜੇ ਹੀ ਦੂਜੇ ਟਾਈਮ ਦੇ ਪੱਠੇ ਪੈਣਗੇ ਸੰਨੀ ਹੋ। ਸਵੇਰ ਦੀ ਸੰਨੀ ਇੱਕ ਵਾਰੀ ਅਸੀਂ ਰੱਜ ਕੇ ਵਧੀਆ ਕਰ ਦਿੰਦੇ ਹਾਂ, ਵਧੀਆ ਦਾਣਾ ਵਗੈਰਾ ਪਾ ਕੇ, ਇਹ ਨਹੀਂ ਵੀ ਉਹਨਾਂ ਨੂੰ ਭੁੱਖੇ ਰੱਖਦੇ ਹਾਂ, ਵਧੀਆ ਦਾਣਾ ਵਗੈਰਾ ਪਾ ਕੇ ਤੇ ਉਸ ਤੋਂ ਬਾਅਦ ਨੌ ਸਾਢੇ ਨੌ ਤੱਕ ਉਹਨਾਂ ਨੂੰ ਦੋ ਵਾਰੀ ਪਾਣੀ ਪਿਲਾ ਦਿੰਦੇ ਹਾਂ। ਇੱਕ ਵਾਰੀ ਪਾਣੀ ਪੀ ਕੇ ਉਹ ਜਿਹੜੀ ਮਾੜੀ ਮੋਟੀ ਸੰਨੀ ਰਹਿੰਦੀ ਆ ਉਹਨੂੰ ਖਾ ਲੈਂਦੇ ਨੇ। ਫਿਰ ਜਦੋਂ ਪੂਰੀ ਸੰਨੀ ਖਾ ਲੈਂਦੇ ਨੇ, ਦੂਜੀ ਵਾਰ ਦਾ ਪਾਣੀ ਆਪਾਂ ਨੌ ਸਾਢੇ ਨੌ ਵਜੇ ਤੱਕ ਪਿਆ ਕੇ, ਹੁਣ ਤੁਸੀਂ ਦੇਖ ਸਕਦੇ ਹੋ ਸਾਡਾ ਇੱਥੇ ਪੌਣੇ ਅੱਠ ਅੱਠ ਦਾ ਟਾਈਮ ਹੈ, ਕਿਉਂਕਿ ਹੁਣ ਅਸੀਂ ਥੋੜ੍ਹਾ ਥੋੜ੍ਹਾ ਟਾਈਮ ਚੇਂਜ ਕਰ ਰਹੇ ਹਾਂ। ਇਸ ਟਾਈਮ ਸਾਡੇ ਪਸ਼ੂ ਨੇ ਸੰਨੀ ਵਗੈਰਾ ਖਾ ਲਈ ਹੈ ਤੇ ਪਾਣੀ ਵਗੈਰਾ ਆਪਾਂ ਇਹਨਾਂ ਨੂੰ ਪਿਆ ਤਾਂ ਦੂਸਰੇ ਟਾਈਮ ਦਾ ਵੀ। ਫੌਗਰ ਵਗੈਰਾ ਚੱਲ ਰਹੇ ਨੇ ਤੇ ਵਿੱਚ ਵਿੱਚ ਕੁਛ ਬੈੜੀਆਂ ਨੇ ਬੈਠਣਾ ਸ਼ੁਰੂ ਕਰਤਾ, ਉਹਦਾ ਬਹਿ ਕੇ ਹੁਣੇ ਗਾਲਾਂ ਕਰਨਗੀਆਂ। ਦੁਪਹਿਰ ਦੇ ਟਾਈਮ ਫਿਰ ਆਪਾਂ ਇਹਨਾਂ ਨੂੰ ਇੱਕ ਦੋ ਵਾਰੀ ਪਾਣੀ ਦਿਖਾ ਦਾਂਗੇ, ਕਿਉਂਕਿ ਗਰਮੀ ਦਾ ਮੌਸਮ ਹੈ, ਜਿੰਨਾ ਪਾਣੀ ਵੱਧ ਪਿਆਵਾਂਗੇ ਜੀ, ਪੰਜ ਲੀਟਰ ਪਾਣੀ ਦੇ ਮਗਰ ਇੱਕ ਲੀਟਰ ਦੁੱਧ ਦਾ ਤਿਆਰ ਹੁੰਦਾ। ਇਹ ਚੀਜ਼ ਹਮੇਸ਼ਾ ਯਾਦ ਰੱਖਿਓ, ਪਾਣੀ ਪਸ਼ੂਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ, ਪਾਣੀ ਵੱਧ ਤੋਂ ਵੱਧ ਪਿਆਓ। ਅਗਰ ਤਾਂ ਤੁਹਾਡੇ ਪਸ਼ੂ ਖੁੱਲੇ ਰਹਿੰਦੇ ਨੇ, ਆਪਣੇ ਆਪ ਪਾਣੀ ਲੈ ਲੈਂਦੇ ਆ ਤਾਂ ਵਧੀਆ। ਜੇ ਤੁਹਾਡੇ ਵੀ ਸਾਡੇ ਵਾਂਗੂ ਮਤਲਬ ਕਿ ਬੰਨ ਕੇ ਰੱਖੇ ਹੁੰਦੇ ਆ ਹਨਾ, ਵੀ ਪ੍ਰੋਬਲਮ ਆਉਂਦੀ ਹੈ ਵੀ ਨਹੀਂ ਜ਼ਿਆਦਾ ਟਾਈਮ ਖੁੱਲਾ ਛੱਡ ਸਕਦੇ ਤੁਸੀਂ, ਕਿਉਂਕਿ ਖੁੱਲਾ ਛੱਡਣ ਲਈ ਆਪਾਂ ਅਲੱਗ ਜਿਹੀ ਅਰੇਂਜਮੈਂਟ ਕਰਦੇ ਹਾਂ ਹਨਾ, ਉਹ ਵੀ ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਉਹ ਅਰੇਂਜਮੈਂਟ ਵੀ ਕਰਨ ਦੀ ਸੋਚ ਰਹੇ ਹਾਂ। ਸੋ ਉਹਦੇ ਲਈ ਜੀ ਤੁਸੀਂ ਮਤਲਬ ਕਿ ਅਗਰ ਬੰਨੇ ਹੋਏ ਨੇ ਪਸ਼ੂ ਤਾਂ ਤੁਸੀਂ ਡਿਊਟੀ ਬਣਦੀ ਆਪਣੀ ਵੀ ਆਪਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਗਰਮੀਆਂ ਦੇ ਵਿੱਚ ਪਸ਼ੂ ਨੂੰ ਪਾਣੀ ਪਿਆਈਏ। ਜਿੰਨਾ ਜ਼ਿਆਦਾ ਪਾਣੀ ਆਪਾਂ ਪਸ਼ੂ ਨੂੰ ਪਿਲਾਵਾਂਗੇ, ਜਿੰਨਾ ਜ਼ਿਆਦਾ ਪਸ਼ੂ ਪਾਣੀ ਦਾ ਇਨਟੇਕ ਯਾਨੀ ਕਿ ਅੰਦਰ ਪਾਣੀ ਨੂੰ ਲੈਣਗੇ, ਉਨਾ ਹੀ ਜ਼ਿਆਦਾ ਉਹਨਾਂ ਦੇ ਦੁੱਧ ਦੀ ਪ੍ਰੋਡਕਸ਼ਨ ਵਧੂਗੀ। ਤੁਸੀਂ ਇੱਕ ਦਿਨ ਇਹ ਚੀਜ਼ ਕਰਕੇ ਦੇਖ ਲਿਓ, ਇੱਕ ਦਿਨ ਪਾਣੀ ਘੱਟ ਪਿਆ ਲਿਓ ਤੇ ਇੱਕ ਦੋ ਦਿਨ ਯਾਨੀ ਇੱਕ ਦੋ ਦਿਨ ਪਾਣੀ ਜ਼ਿਆਦਾ ਪਿਆ ਲਿਓ, ਤੁਸੀਂ ਆਪ ਹੀ ਫਰਕ ਦੇਖੋਗੇ। ਪੰਜ ਲੀਟਰ ਪਾਣੀ ਦੇ ਮਗਰ ਜੀ ਇੱਕ ਲੀਟਰ ਦੁੱਧ ਦਾ ਤਿਆਰ ਹੁੰਦਾ ਪਸ਼ੂ ਦੇ, ਠੀਕ ਹੈ। ਤੇ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ। ਬਾਕੀ ਜੇ ਹੋਰ ਵੀ ਕੋਈ, ਬਾਕੀ ਜਿਹੜੀ ਫੀਡ ਹੈ ਜੀ ਉਹ ਆਪਾਂ ਅਸੀਂ ਫੀਡ ਪਾਉਂਦੇ ਆ। ਪਹਿਲਾਂ ਅਸੀਂ ਜਿਵੇਂ ਟਵਾਣਾ ਫੀਡ ਵੀ ਪਾਈ ਹੋਈ ਆ ਜੀ ਤੇ ਹੋਰ ਕਈ ਫੀਡਾਂ ਵੀ ਪਾਈਆਂ ਹੋਈਆਂ, ਤੇ ਜਾਨੀ ਸਾਨੂੰ ਸਭ ਤੋਂ ਬੈਸਟ ਰਿਜ਼ਲਟ ਜਿਹੜਾ ਅਸ਼ੀਸ਼ ਫੀਡ ਦਾ ਲੱਗਿਆ ਤੇ ਨਾਲ ਆਪਣਾ ਜਿਹੜਾ ਚੱਲਦਾ ਔਰਚਰਡ ਮਿਨਰਲ ਮਿਕਸਚਰ। ਤੇ ਇੱਕ ਚੀਜ਼ ਹੋਰ ਜੀ, ਗਰਮੀਆਂ ਦੇ ਵਿੱਚ ਜਿਹੜਾ ਪਸ਼ੂਆਂ ਨੂੰ ਮਤਲਬ ਕਿ ਬੀਪੀ ਘਟਣ ਦੀ ਪ੍ਰੋਬਲਮ ਆ ਜਾਂਦੀ ਹੈ ਹਨਾ, ਤੇ ਗਰਮੀਆਂ ਦੇ ਵਿੱਚ ਜਿਹੜਾ ਕਾਲਾ ਨੂਣ ਆ, ਉਹ ਕਾਲੇ ਨੂਣ ਦੇ ਡਲੇ ਅਸੀਂ ਖੁਰਨੀਆਂ 'ਚ ਸਿੱਟ ਸਕਦੇ ਹਾਂ। ਪਸ਼ੂ ਆਪਣੀ ਮਰਜ਼ੀ ਦੇ ਮੁਤਾਬਕ ਜਦੋਂ ਉਹਨਾਂ ਦਾ ਮਨ ਕਰਦਾ ਉਹਨੂੰ ਚੱਟ ਲੈਂਦੇ, ਚੱਟਦੇ ਨੇ, ਤੇ ਉਹਦੇ ਨਾਲ ਜਿਹੜੀ ਉਹਨਾਂ ਦੇ ਸਰੀਰ ਦੇ ਵਿੱਚ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਬੀਪੀ ਵਗੈਰਾ ਦੀ। ਤੇ ਜਿਹੜਾ ਅਸੀਂ ਇਹੀ ਤਿੰਨ ਚੀਜ਼ਾਂ ਜੀ ਪਾਉਂਦੇ ਆ ਪਸ਼ੂਆਂ ਨੂੰ। ਬਾਕੀ ਚੌਥਾ ਸਾਡਾ ਹੈਗਾ ਗਰਮੀਆਂ ਦੇ ਵਿੱਚ ਜਿਉਂ ਦਾ ਦਾਣਾ, ਸੰਨੀ ਦੇ ਵਿੱਚ ਅਸੀਂ ਜਿਉਂ ਦਾ ਦਾਣਾ ਪਾਉਂਦੇ ਆ, ਤੇ ਯਾਨੀ ਕਿ ਇਹੀ ਚੀਜ਼ਾਂ ਅਸੀਂ ਪਾਉਂਦੇ ਆ। ਅਸੀਂ ਕਹੀਏ ਬਹੁਤ ਕੁਛ ਅਸੀਂ ਪਾਉਂਦੇ ਆ, ਬਹੁਤ ਕੁਛ ਅਸੀਂ ਕਰਦੇ ਆ, ਨਹੀਂ, ਜਿੰਨਾ ਤੁਸੀਂ ਪਸ਼ੂਆਂ ਨੂੰ ਖਵਾਉਣਾ ਵੀ ਇਹ ਨਹੀਂ ਵੀ ਬਾਹਲਾ ਕੁਛ ਖਵਾਉਣ ਨਾਲ ਜ਼ਿਆਦਾ ਦੁੱਧ ਦਿੰਦੇ ਨੇ। ਤਰੀਕਾ ਕੀ ਆ ਤੁਹਾਡਾ, ਮੇਨਟੇਨੈਂਸ ਕੀ ਆ, ਕਿਸ ਤਰੀਕੇ ਨਾਲ ਕੇਅਰ ਕਰਦੇ ਹੋ। ਅਗਰ ਤੁਸੀਂ ਪਾ ਤਾਂ ਸਭ ਕੁਛ ਰਹੇ ਹੋ, ਲੇਕਿਨ ਤੁਹਾਨੂੰ ਇਹ ਨਹੀਂ ਪਤਾ ਤੁਹਾਡੇ ਪਸ਼ੂ ਨੇ ਪਾਣੀ ਪੀਤਾ ਕਿ ਨਹੀਂ ਪੀਤਾ, ਉਹਨਾਂ ਨੇ ਸੰਨੀ ਖਾਧੀ ਕਿ ਨਹੀਂ ਖਾਧੀ। ਪਸ਼ੂਆਂ ਦਾ ਧਿਆਨ ਰੱਖਣਾ ਪੈਂਦਾ ਕਿ ਪਸ਼ੂ ਪ੍ਰੋਪਰ ਖਾ ਰਿਹਾ, ਪ੍ਰੋਪਰ ਪੀ ਰਿਹਾ, ਕੋਈ ਉਹਨੂੰ ਪ੍ਰੋਬਲਮ ਤਾਂ ਨਹੀਂ।
ਤੇ ਬਾਕੀ ਜੀ ਆਪਾਂ ਮਤਲਬ ਕਿ ਕੋਸ਼ਿਸ਼ ਕਰੀਏ, ਸਾਡੇ ਦੇਖੋ ਪਸ਼ੂ ਨੂੰ ਇੱਕ ਦੋ ਵਾਰ ਜਿਹੜੀ ਪ੍ਰੋਬਲਮ ਆਈ ਆ ਤਾਂ ਅਸੀਂ ਦੇਸੀ ਦਵਾਈ ਜਿਹੜੀ ਹੋਮੋਪੈਥਿਕ ਦਵਾਈ ਆ ਉਹਦਾ ਜ਼ਿਆਦਾ ਅਸੀਂ ਮਤਲਬ ਕਿ ਰਿਜ਼ਲਟ ਵਧੀਆ ਦੇਖਿਆ। ਉਹ ਵੀ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰ ਦਾਂਗੇ ਵੀ ਹੋਮੋਪੈਥਿਕ ਦਵਾਈ ਕਿਹੜੀ ਆ। ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਦਿਓ ਕਮੈਂਟ ਸੈਕਸ਼ਨ ਦੇ ਵਿੱਚ, ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹ ਦਵਾਈ ਵੀ ਸ਼ੇਅਰ ਕਰ ਦਾਂਗੇ। ਵੈਸੇ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਮੈਂ ਸ਼ੇਅਰ ਕੀਤੀ ਹੋਈ ਆ, ਉਹਦਾ ਰਿਜ਼ਲਟ ਰਿਜ਼ਲਟ ਜਿਹੜਾ ਨੰਬਰ ਇੱਕ ਆਉਂਦਾ ਜੀ। ਜਿਹੜੇ ਆਪਾਂ ਟੀਕੇ ਲਗਵਾਉਂਦੇ ਆ, ਟੀਕਿਆਂ ਦਾ ਆਪਾਂ ਇਹਨੂੰ ਸੋਚ ਲੈਂਦੇ ਆ ਵੀ ਟੀਕੇ ਲਾ ਕੇ ਚਲੋ ਆਪਾਂ ਨੁਕਸਾਨ ਨਹੀਂ ਉਹਦਾ ਗਿਣਦੇ। ਪੰਦਰਾਂ ਦਿਨ ਲੱਗਦੇ ਆ ਜੀ ਇੱਕ ਬੈੜੀ ਨੂੰ ਜਾਂ ਪਸ਼ੂ ਨੂੰ ਵਾਪਸ ਆਪਦੇ ਦੁੱਧ ਤੇ ਆਉਣ ਲੱਗੇ। ਪਹਿਲਾ ਨੁਕਸਾਨ ਤਾਂ ਉਹ ਹੁੰਦਾ, ਦੂਸਰਾ ਨੁਕਸਾਨ ਪਸ਼ੂ ਗਰਮ ਟੀਕੇ ਹੁੰਦੇ ਨੇ, ਪਸ਼ੂਆਂ ਦੀ ਭੁੱਖ ਜਿਹੜੀ ਖਤਮ ਹੋ ਜਾਂਦੀ ਹੈ, ਪਸ਼ੂ ਜਿਹੜਾ ਖਾਣਾ ਪੀਣਾ ਘਟਾ ਦਿੰਦੇ ਆ, ਕਈ ਵਾਰੀ ਤਾਂ ਪਸ਼ੂ ਜਮੀ ਬੰਦ ਕਰ ਦਿੰਦੇ ਨੇ। ਠੀਕ ਹੈ ਜੀ। ਤੀਸਰਾ ਜਿਹੜਾ ਉਹਦਾ ਆਂਦਾ ਖਰਚਾ ਟੀਕੇ ਹਨਾ, ਐ ਨਹੀਂ ਪਤਾ ਹਜ਼ਾਰ ਰੁਪਏ ਟੀਕਾ ਹੋਵੇ ਕਿ ਦੋ ਹਜ਼ਾਰ ਦਾ ਹੋਵੇ, ਉਹ ਆਪਣਾ ਅਲੱਗ ਤੋਂ ਖਰਚਾ, ਉਹ ਆਪਾਂ ਨਹੀਂ ਗਿਣਦੇ। ਯਾਨੀ ਇਹ ਤਿੰਨ ਖਰਚੇ ਹੁੰਦੇ ਨੇ ਜਿਹੜੇ ਫਿਰ ਆਪਾਂ ਜਦੋਂ ਆਪਾਂ ਪਸ਼ੂਆਂ ਦੇ ਇੰਜੈਕਸ਼ਨ ਲਗਾਉਂਦੇ ਆ। ਅਗਰ ਆਪਾਂ ਹੋਮੋਪੈਥਿਕ ਜਿਹੜੀ ਦਵਾਈ ਆ, ਜੇ ਅਸੀਂ ਉਹਦਾ ਰਿਜ਼ਲਟ ਬਿਹਤਰ ਦੇਖਿਆ, ਉਹਦੇ ਨਾਲ ਪਸ਼ੂਆਂ ਦੀ ਭੁੱਖ ਵੀ ਨਹੀਂ ਮਰਦੀ, ਉਹਦੇ ਨਾਲ ਪਸ਼ੂਆਂ ਦੇ ਦੁੱਧ ਦੇ ਵਿੱਚ ਵੀ ਗਿਰਾਵਟ ਨਹੀਂ ਆਉਂਦੀ। ਤੇ ਪਸ਼ੂ ਹਾਂ ਜਦੋਂ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਫਿਰ ਉਹ ਆਪਾਂ ਨੂੰ ਜ਼ਿਆਦਾ ਮਾਤਰਾ 'ਚ ਦੱਸ ਦਿੰਦੇ ਨੇ ਵੀ ਤੁਸੀਂ ਇਸ ਤਰੀਕੇ ਨਾਲ ਇਹਨੂੰ ਲੈ ਦੇ ਦਿਓ, ਤੇ ਜੇ ਮਤਲਬ ਪ੍ਰੋਬਲਮ ਘੱਟ ਆ ਤਾਂ ਫਿਰ ਆਪਾਂ ਨੂੰ ਘੱਟ ਮਾਤਰਾ ਦੇ ਵਿੱਚ ਦਿੰਨੇ ਆ। ਤੇ ਪਰ ਅਸੀਂ ਜਿਹੜਾ ਜ਼ਿਆਦਾ ਸਾਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ ਹੋਮੋਪੈਥਿਕ ਦਵਾਈ ਦਾ ਮਿਲਿਆ, ਤੇ ਉਹਦਾ ਮਤਲਬ ਕਿ ਉਹਦੇ ਨਾਲ ਸਾਨੂੰ ਨੁਕਸਾਨ ਕੋਈ ਨਹੀਂ ਹੋਏ, ਫਾਇਦਾ ਹੀ ਹਮੇਸ਼ਾ ਜ਼ਿਆਦਾਤਰ ਹੋਏ ਨੇ। ਸੋ ਇਹ ਸੀ ਜੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਵੀ ਕਿਵੇਂ ਆਪਾਂ ਪਸ਼ੂ ਨੂੰ ਰੱਖਦੇ ਹਾਂ, ਕੀ ਕੀ ਗੱਲਾਂ ਧਿਆਨ ਰੱਖਦੇ ਹਾਂ, ਤੇ ਤੁਸੀਂ ਵੀ ਇਦਾਂ ਇਦਾਂ ਕਰੋਗੇ ਜੀ, ਗਾਰੰਟੀ ਹੈ, ਕਿਉਂਕਿ ਮੈਂ ਇਹ ਚੀਜ਼ਾਂ ਐਕਸਪੀਰੀਅੰਸ ਖੁਦ ਦਾ ਦੱਸ ਰਹੀ ਹਾਂ ਵੀ ਕਿਸੇ ਕਿਸ ਤਰੀਕੇ ਨਾਲ ਅਸੀਂ ਹੈਂਡਲ ਕਰਦੇ, ਕਿਸ ਤਰੀਕੇ ਨਾਲ। ਪਹਿਲਾਂ ਸਾਨੂੰ ਇਹ ਨੁਕਸਾਨ ਹੋਏ ਨੇ ਜੀ, ਪਹਿਲਾਂ ਰਿਪੀਟ ਵੀ ਹੋਣਾ, ਦੁੱਧ ਦਾ ਵੀ ਘਟਣਾ, ਪਰ ਹੁਣ ਸਾਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਕਿਉਂਕਿ ਅਸੀਂ ਹੁਣ ਪ੍ਰੋਪਰ ਉਸੇ ਤਰੀਕੇ ਨਾਲ ਚੱਲ ਰਹੇ ਹਾਂ ਤੇ ਹੁਣ ਖੁਸ਼ ਵੀ ਹਾਂ ਕਿਉਂਕਿ ਮਿਹਨਤ ਕਰਦੇ ਹਾਂ ਤਾਂ ਫਲ ਵੀ ਮਿਲ ਰਿਹਾ ਉਹਦਾ ਹਨਾ। ਤੇ ਵੀ ਜੇ ਆਪਾਂ ਪਸ਼ੂਆਂ ਦਾ ਧਿਆਨ ਨਹੀਂ ਪ੍ਰੋਪਰ ਦੇਵਾਂਗੇ ਫਿਰ ਉਹਦੇ 'ਚ ਵੀ ਥੋੜਾ ਆਪਾਂ ਨੂੰ ਉਹਦੇ ਨਾਲ ਵੀ ਆਪਾਂ ਨੂੰ ਥੋੜਾ ਨੁਕਸਾਨ ਪੈਂਦਾ ਹਨਾ। ਤੇ ਚਲੋ ਜੀ, ਵੀਡੀਓ ਅੱਜ ਦੀ ਇੰਨੀ ਕੁ ਸੀ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਅੱਗੇ ਵੀਡੀਓ ਪਸ਼ੂਆਂ ਜਿਨ੍ਹਾਂ ਦੇ ਘਰ ਰੱਖੇ ਹੋਏ ਨੇ ਉਹਨਾਂ ਨਾਲ ਸ਼ੇਅਰ ਜਰੂਰ ਕਰਿਓ ਤਾਂ ਕਿ ਕਿਸੇ ਦਾ ਵੀ ਫਾਇਦਾ ਹੋਵੇ ਤਾਂ ਵਧੀਆ ਹਨਾ। ਸੋ ਕਹਿੰਦੇ ਹੁੰਦੇ ਕਰ ਭਲਾ ਹੋ ਭਲਾ। ਸੋ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ।